ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਨਾਨਕ ਦੇਵ ਜੀ ਅਤੇ ਦੋ ਸਿੱਖਾਂ ਦੀ ਕਹਾਣੀ। ਧੰਨ ਧੰਨ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਲੋਕਾਂ ਨੂੰ ਤਾਰਨ ਲਈ ਅਨੇਕਾਂ ਯਾਤਰਾਵਾਂ ਕੀਤੀਆਂ। ਉਹ ਲੋਕਾਂ ਨੂੰ ਉਪਦੇਸ਼ ਦੇ ਕੇ ਸਿੱਧੇ ਰਾਹ ਤੇ ਪਾਉਂਦੇ। ਇੱਕ ਵਾਰ ਸ਼੍ਰੀ ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਜੀ ਸਮੇਤ ਇੱਕ ਜਗ੍ਹਾ ਤੇ ਜਾ ਪਹੁੰਚੇ। ਭਾਈ ਮਰਦਾਨਾ ਜੀ ਨੇ ਆਖਿਆ ਕਿ ਗੁਰੂ ਸਾਹਿਬ ਜੀ, ਇੱਥੇ ਬੈਠੋ, ਆਪਾਂ ਕੁਝ ਦਿਨ ਇੱਥੇ ਕੱਟੀਏ। ਤਾਂ ਗੁਰੂ ਜੀ ਨੇ ਆਖਿਆ ਕਿ ਭਾਈ ਮਰਦਾਨਿਆ, ਕੋਈ ਪਿੰਡ ਜਾਂ ਸ਼ਹਿਰ ਆਵੇਗਾ, ਉਸਦੇ ਨੇੜੇ ਬੈਠਾਂਗੇ। ਥੋੜ੍ਹੀ ਦੂਰ ਜਾ ਕੇ ਇੱਕ ਸ਼ਹਿਰ ਆਇਆ। ਉਸ ਸ਼ਹਿਰ ਦੇ ਬਾਹਰ ਇੱਕ ਖੱਤਰੀ ਦਾ ਬਾਗ ਸੀ। ਗੁਰੂ ਸਾਹਿਬ ਜੀ ਨੇ ਉੱਥੇ ਉਤਾਰਾ ਕੀਤਾ। ਜਦੋਂ ਬਾਗ ਵਾਲਾ ਆਪਣੇ ਬਾਗ ਵਿੱਚ ਗੇੜਾ ਮਾਰਨ ਆਇਆ ਤਾਂ ਉਸਨੇ ਦੇਖਿਆ ਕਿ ਉਸਦੇ ਬਾਗ ਵਿੱਚ ਦੋ ਸਾਧੂ ਬੈਠੇ ਹੋਏ ਹਨ। ਉਸ ਬੰਦੇ ਨੇ ਆ ਕੇ ਗੁਰੂ ਜੀ ਦੇ ਚਰਨਾਂ ਵਿੱਚ ਮੱਥਾ ਟੇਕਿਆ ਅਤੇ ਬੈਠ ਗਿਆ। ਕੁਝ ਚਿਰ ਬੈਠਣ ਤੋਂ ਬਾਅਦ ਉਹ ਉੱਠ ਕੇ ਆਪਣੇ ਘਰ ਨੂੰ ਚਲਾ ਗਿਆ। ਉਸ ਆਦਮੀ ਨੇ ਆਪਣਾ ਨੇਮ ਹੀ ਬਣਾ ਲਿਆ। ਉਹ ਹਰ ਰੋਜ਼ ਆਉਂਦਾ ਤੇ ਗੁਰੂ ਸਾਹਿਬ ਜੀ ਨੂੰ ਨਮਸਕਾਰ ਕਰਕੇ, ਅਸੀਸਾਂ ਲੈ ਕੇ ਫਿਰ ਆਪਣੇ ਘਰ ਵਾਪਿਸ ਜਾ ਕੇ ਕੰਮਕਾਰ ਵਿੱਚ ਲੱਗ ਜਾਇਆ ਕਰਦਾ। ਉਸਦਾ ਇੱਕ ਦੋਸਤ ਸੀ ਤਾਂ ਉਸਨੇ ਪੁੱਛਿਆ ਕਿ ਭਾਈ, ਤੂੰ ਹਰ ਰੋਜ਼ ਕਿੱਥੇ ਜਾਂਦਾ ਹੈ? ਉਸਨੇ ਦੱਸਿਆ ਕਿ ਮੇਰੇ ਬਾਗ ਵਿੱਚ ਦੋ ਸਾਧੂ ਆਏ ਹੋਏ ਹਨ, ਮੈਂ ਉਹਨਾਂ ਦੀ ਸੰਗਤ ਕਰਨ ਜਾਂਦਾ ਹਾਂ। ਦੂਸਰੇ ਦੋਸਤ ਨੇ ਕਿਹਾ, ਭਾਈ ਤੂੰ ਮੈਨੂੰ ਵੀ ਦਰਸ਼ਨ ਕਰਵਾ, ਹਰ ਰੋਜ਼ ਆਪਣੇ ਨਾਲ ਲੈ ਕੇ ਜਾਇਆ ਕਰ। ਪਹਿਲੇ ਦੋਸਤ ਨੇ ਕਿਹਾ, ਚੰਗਾ, ਜੇਕਰ ਤੇਰੀ ਸ਼ਰਧਾ ਹੈ ਤਾਂ ਤੂੰ ਵੀ ਮੇਰੇ ਨਾਲ ਚੱਲਿਆ ਕਰ। ਦੂਜੇ ਦਿਨ ਦੋਵੇਂ ਇਕੱਠੇ ਘਰੋਂ ਤੁਰੇ ਤਾਂ ਰੋਜ਼ ਦਾ ਨੇਮੀ ਤਾਂ ਆਪਣੇ ਰਸਤੇ ਗੁਰੂ ਜੀ ਦੇ ਦਰਸ਼ਨਾਂ ਲਈ ਆ ਗਿਆ, ਪਰ ਅੱਧ ਰਾਹੋਂ ਹੀ ਉਹ ਦੂਸਰਾ ਆਦਮੀ ਇੱਕ ਕੰਜਰੀ ਦੇ ਦਰ ਤੇ ਜਾ ਵੜਿਆ। ਮੁੜ ਕੇ ਆਏ ਤਾਂ ਫਿਰ ਇਕੱਠੇ ਹੀ ਸ਼ਹਿਰ ਆਪਣੇ ਆਪਣੇ ਘਰ ਆਏ। ਹਰ ਰੋਜ਼ ਇਕੱਠੇ ਘਰੋਂ ਚੱਲਣ, ਇੱਕ ਖੱਤਰੀ ਤਾਂ ਗੁਰੂ ਜੀ ਦੇ ਦਰਸ਼ਨਾਂ ਨੂੰ ਚੱਲਿਆ ਜਾਵੇ ਤੇ ਦੂਸਰਾ ਕੰਜਰੀ ਦੇ ਦਰ ਤੇ ਕੁਕਰਮ ਕਰਨ ਲਈ ਚੱਲਿਆ ਜਾਵੇ। ਦਿਨ ਬੀਤਦੇ ਗਏ। ਇੱਕ ਦਿਨ ਦੂਸਰੇ ਦੋਸਤ ਨੇ ਸੋਚਿਆ ਕਿ ਇੱਕ ਦੂਸਰੇ ਨਾਲ ਕੋਈ ਖਾਸ ਗੱਲ ਕਰੀਏ। ਇਹ ਗੁਰੂ ਜੀ ਦੇ ਦਰਸ਼ਨਾਂ ਨੂੰ ਜਾਂਦਾ ਹੈ ਤੇ ਮੈਂ ਕੰਜਰੀ ਦੇ ਦਰ ਤੇ ਜਾਂਦਾ ਹਾਂ। ਅਸੀਂ ਆਪਣੇ ਆਪਣੇ ਕਰਮ ਮੁਤਾਬਿਕ ਕੋਈ ਵਿਚਾਰ ਕਰੀਏ। ਉਸਨੇ ਆਪਣੇ ਦੋਸਤ ਨੂੰ ਕਿਹਾ, ਅੱਜ ਆਪਾਂ ਮੁੜਦੇ ਹੋਏ ਇਸ ਚੌਰਾਹੇ 'ਤੇ ਰੁਕਾਂਗੇ। ਜੇਕਰ ਮੈਂ ਪਹਿਲਾਂ ਆ ਗਿਆ ਤਾਂ ਮੈਂ ਤੇਰੀ ਉਡੀਕ ਕਰਾਂਗਾ, ਜੇਕਰ ਤੂੰ ਪਹਿਲਾਂ ਆ ਗਿਆ ਤਾਂ ਤੂੰ ਮੇਰੀ ਉਡੀਕ ਕਰੀਂ। ਦੋਹਾਂ ਵਿਚਕਾਰ ਇਸ ਗੱਲ ਦੀ ਸਹਿਮਤੀ ਹੋਈ। ਜਦੋਂ ਉਹ ਮੁੜ ਕੇ ਆਏ ਤਾਂ ਪਹਿਲਾਂ ਉਹ ਕੁਕਰਮੀ ਬੰਦਾ ਮਿੱਥੀ ਹੋਈ ਥਾਂ 'ਤੇ ਆ ਪਹੁੰਚਿਆ। ਉਹ ਉੱਥੇ ਬੈਠ ਕੇ ਦੂਜੇ ਦੀ ਉਡੀਕ ਕਰਨ ਲੱਗਾ। ਸੁਭਾਵਿਕ ਹੈ ਕਿ ਉਹ ਬੰਦਾ ਜਦੋਂ ਕਿਸੇ ਕੱਢੀ ਥਾਂ 'ਤੇ ਬੈਠਾ ਹੋਵੇ ਤਾਂ ਉਹ ਲੱਕੜ ਚੁੱਕ ਕੇ ਮਿੱਟੀ ਫਰੋਲਣ ਲੱਗ ਪਿਆ। ਉਹ ਧਰਤੀ ਨੂੰ ਖੋਦੀ ਜਾਂਦਾ ਸੀ ਤਾਂ ਕੀ ਦੇਖਦਾ ਹੈ ਕਿ ਮਿੱਟੀ ਦੇ ਹੇਠੋਂ ਇੱਕ ਭਾਂਡਾ ਨਿਕਲ ਆਇਆ ਤਾਂ ਉਸਨੇ ਦੇਖਿਆ ਕਿ ਉਸਦੇ ਵਿੱਚ ਇੱਕ ਮੋਹਰ ਹੈ ਅਤੇ ਬਾਕੀ ਸਾਰਾ ਕੋਲਿਆਂ ਨਾਲ ਭਰਿਆ ਹੋਇਆ ਹੈ। ਉਹ ਹੈਰਾਨ ਹੋ ਕੇ ਉੱਥੇ ਬੈਠਾ ਰਿਹਾ ਅਤੇ ਮਨ ਵਿੱਚ ਵਿਚਾਰ ਕਰੀ ਜਾਵੇ ਕਿ ਇਹ ਕੀ ਮਾਮਲਾ ਹੈ। ਦੂਸਰਾ ਦੋਸਤ ਜਦੋਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਕੇ ਵਾਪਸ ਆ ਰਿਹਾ ਸੀ ਤਾਂ ਉਹ ਦੂਰੋਂ ਦਿਸਿਆ ਬੈਠਾ ਹੋਇਆ ਆਦਮੀ ਕੀ ਦੇਖਦਾ ਹੈ ਕਿ ਉਸਨੇ ਇੱਕ ਜੁੱਤੀ ਪੈਰ ਵਿੱਚ ਪਾਈ ਹੋਈ ਹੈ ਅਤੇ ਦੂਜੇ ਪੈਰ ਦੀ ਜੁੱਤੀ ਨੂੰ ਹੱਥ ਵਿੱਚ ਚੁੱਕਿਆ ਹੋਇਆ ਹੈ। ਜਦੋਂ ਦੋਵੇਂ ਨੇੜੇ ਹੋਏ ਤਾਂ ਮੋਹਰ ਵਾਲੇ ਭਾਈ ਨੇ ਪੁੱਛਿਆ ਕਿ ਤੂੰ ਇੱਕ ਜੁੱਤੀ ਚੁੱਕੀ ਕਿਉਂ ਹੈ, ਪੈਰ ਵਿੱਚ ਕਿਉਂ ਨਹੀਂ ਪਾਈ? ਅੱਗੋਂ ਦੂਸਰੇ ਨੇ ਉੱਤਰ ਦਿੱਤਾ ਕਿ ਪੈਰ ਵਿੱਚ ਕੰਡਾ ਚੁੱਭ ਗਿਆ ਹੈ ਅਤੇ ਵਿੱਚ ਜੁੱਤੀ ਪਾਉਣ ਨਾਲ ਦਰਦ ਹੁੰਦਾ ਹੈ, ਇਸ ਲਈ ਨਹੀਂ ਪਾਈ। ਅੱਗੋਂ ਮਸ਼ਕਰੀ ਕਰਕੇ ਉਹ ਬੋਲਿਆ ਕਿ ਦੇਖ, ਮੈਂ ਪਾਪ ਕਰਨ ਜਾਂਦਾ ਹਾਂ, ਮੈਨੂੰ ਤਾਂ ਮੋਹਰ ਲੱਭੀ ਹੈ ਅਤੇ ਤੂੰ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਲਈ ਹਰ ਰੋਜ਼ ਜਾਂਦਾ ਹੈ, ਤੈਨੂੰ ਕੰਡਾ ਚੁੱਭ ਗਿਆ ਹੈ, ਇਹ ਕੀ ਅਚੰਭਾ ਹੈ? ਦੋਵੇਂ ਰਲ ਕੇ ਕਹਿਣ ਲੱਗੇ ਕਿ ਚਲੋ ਗੁਰੂ ਸਾਹਿਬ ਜੀ ਪਾਸੋਂ ਇਸ ਗੱਲ ਦੀ ਸੋਝੀ ਲੈਂਦੇ ਹਾਂ। ਉਹਨਾਂ ਦੋਵਾਂ ਨੇ ਗੁਰੂ ਨਾਨਕ ਦੇਵ ਜੀ ਨੂੰ ਆ ਕੇ ਬੇਨਤੀ ਕੀਤੀ ਕਿ ਸਾਡਾ ਭਰਮ ਦੂਰ ਕਰੋ ਕਿ ਪਾਪ ਕਰਨ ਵਾਲੇ ਨੂੰ ਤਾਂ ਮੋਹਰਾਂ ਮਿਲਦੀਆਂ ਹਨ ਅਤੇ ਮਹਾਤਮਾ ਦੇ ਦਰਸ਼ਨ ਕਰਨ ਵਾਲੇ ਨੂੰ ਕੰਡਾ ਚੁੱਭਿਆ ਹੈ। ਅਤੇ ਗੁਰੂ ਸਾਹਿਬ ਜੀ ਨੇ ਆਖਿਆ ਕਿ ਦੇਖ ਭਾਈ, ਕਿ ਪਿਛਲੇ ਜਨਮ ਵਿੱਚ ਤੂੰ ਇੱਕ ਸਾਧੂ ਨੂੰ ਮੋਹਰ ਦਿੱਤੀ ਸੀ, ਜਿਸ ਕਰਕੇ ਤੈਨੂੰ ਉਸਦੇ ਬਦਲੇ ਇੱਕ ਘੜਾ ਮੋਹਰਾਂ ਦਾ ਮਿਲਣਾ ਸੀ। ਇਹ ਘੜਾ ਮੋਹਰਾਂ ਦਾ ਭਰਿਆ ਹੋਇਆ ਸੀ। ਇਹ ਘੜਾ ਮੋਹਰਾਂ ਦਾ ਭਰਿਆ ਤੇਰੇ ਵਾਸਤੇ ਸੀ, ਪਰ ਜਿਉਂ-ਜਿਉਂ ਤੂੰ ਕੁਕਰਮ ਕਰਦਾ ਗਿਆ, ਇਹਨਾਂ ਮੋਹਰਾਂ ਦੇ ਕੋਲੇ ਬਣਦੇ ਗਏ। ਇਹ ਆਦਮੀ ਜੋ ਸਾਡੇ ਦਰਸ਼ਨ ਕਰਨ ਆਉਂਦਾ ਹੈ, ਇਸ ਦੇ ਭਾਗਾਂ ਵਿੱਚ ਸੂਲੀ ਲਿਖੀ ਹੋਈ ਸੀ, ਪਰ ਜਿਉਂ-ਜਿਉਂ ਇਹ ਸੇਵਾ ਕਮਾਉਂਦਾ ਰਿਹਾ ਤਾਂ ਇਸ ਦੀ ਸੂਲੀ ਦੀ ਸਜ਼ਾ ਕੱਟੀ ਗਈ। ਅੱਜ ਸੂਲੀ ਦੀ ਥਾਂ ਕੰਡਾ ਹੀ ਚੁੱਭਿਆ ਹੈ ਤੇ ਇਸ ਦੀ ਸਜ਼ਾ ਕੱਟੀ ਗਈ। ਜਦੋਂ ਗੁਰੂ ਸਾਹਿਬ ਨੇ ਇਹ ਬਚਨ ਆਖੇ ਤਾਂ ਦੋਵੇਂ ਹੀ ਗੁਰੂ ਸਾਹਿਬ ਜੀ ਦੇ ਚਰਨਾਂ ਤੇ ਢਹਿ ਪਏ। ਗੁਰੂ ਜੀ ਨੇ ਆਖਿਆ ਕਿ ਉਹਨਾਂ ਦੋਵਾਂ ਨੂੰ ਨਾਮ ਦਾ ਉਪਦੇਸ਼ ਦਿੱਤਾ ਅਤੇ ਉਹਨਾਂ ਨੂੰ ਆਖਿਆ ਕਿ ਸੱਚ ਦੇ ਰਾਹ ਤੇ ਚੱਲੋ। ਗੁਰੂ ਜੀ ਦੇ ਉਪਦੇਸ਼ ਸੁਣ ਕੇ ਦੋਵੇਂ ਸਿੱਖ ਬਣ ਗਏ ਅਤੇ ਸਿੱਖੀ ਦੇ ਰਾਹ ਤੇ ਤੁਰ ਪਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।